Sabar Koti ਸਾਹਿਬ ਕਿੱਥੋਂ ਮਿਲੇ ਤੁਹਾਨੂੰ ਜੀ?
Sabar Koti اک ਸੰਦਲੀ ਪੈੜਾਂ ਪ੍ਰੋਗਰਾਮ ਹੁੰਦਾ ਸੀ। ਜੀ। ਜਲੰਧਰ ਦੂਰਦਰਸ਼ਨ ਤੋਂ। ਜੀ। ਉਹਦੇ 'ਚ ਇਹਨੇ ਗੀਤ ਗਾਇਆ ਸੀ, ਕਰ ਗਈ ਏਂ ਸੌਦਾ ਸਾਡਾ ਮੁੱਲ ਵੀ ਨਾ ਤਾਰਿਆ, ਤੇਰੇ ਇਤਬਾਰ ਤੇ ਗਰੀਬ ਗਿਆ ਮਾਰਿਆ। ਇਹ ਗੀਤ ਮੈਂ ਸੰਦਲੀ ਪੈੜਾਂ 'ਚ ਸੁਣਿਆ ਸੀ ਤੇ ਮੈਨੂੰ ਇਹਦੀ ਆਵਾਜ਼ ਬੜੀ ਅੱਛੀ ਲੱਗੀ। ਜੀ। ਇਹਦੇ ਤੇ ਜਿਹੜਾ ਸਿੰਗਰ ਦਾ ਜਿੱਦਾਂ ਮਾਡਲ ਜਿੱਦਾਂ ਹੁੰਦੇ ਨੇ, ਮਾਡਲ ਸੀ ਕੋਈ, ਅੱਛਾ। ਜਿਹਦੇ ਤੇ ਫਿਲਮਾਇਆ ਸੀ। ਅੱਛਾ। ਪਰ ਗਾਇਆ Sabar Koti ਦਾ ਸੀ। ਜੀ। ਮੈਨੂੰ ਆਵਾਜ਼ ਬੜੀ ਪਸੰਦ ਆਈ ਤੇ ਮੈਂ ਬੜੇ ਵਾਰੀ ਜ਼ਿਕਰ ਕਰਦਾ ਸੀ ਇਹਦਾ ਵੀ ਉਹ ਯਾਰ ਆਵਾਜ਼ ਬਹੁਤ ਵਧੀਆ, ਹੰਸਰਾਜ ਨਾਲ ਵੀ ਕੀਤੀ ਸੀ ਗੱਲ। ਅੱਛਾ। ਉਹ ਕਹਿੰਦਾ ਸਾਡੇ ਘਰਾਣੇ ਦਾ ਇਹ ਜਿਹੜਾ ਸਿੰਗਰ ਹੈ, ਇਹ ਸਾਡੇ ਘਰਾਣੇ ਦਾ ਯੋਧਾ ਹੈ। ਅੱਛਾ ਜੀ। ਇਹ Sabar Koti ਬਾਰੇ ਕਿਹਾ। ਅੱਛਾ। ਬਹੁਤ ਸੋਹਣਾ ਗਾਉਂਦਾ ਹੈ, ਮੈਂ ਮਿਲਣਾ ਚਾਹੁੰਦਾ ਸੀ। ਮੇਰੀ ਇਹਦੇ ਨਾਲ ਮੁਲਾਕਾਤ ਬਸਤੀ ਗੁੱਜਾਂ, ਭਾਟੀਆ ਸਾਹਿਬ ਜਰਮਨ ਤੋਂ ਆਏ ਹੋਏ ਸਨ। ਜੀ। ਉਹਨਾਂ ਦੇ ਘਰ ਕੋਈ ਫੰਕਸ਼ਨ ਸੀ, ਉੱਥੇ Sabar Koti ਨੂੰ ਬੁਲਾਇਆ ਹੋਇਆ ਸੀ। ਅਨਿਲ ਭਾਰਦਵਾਜ ਇੱਕ ਭੇਟਾਂ ਗਾਉਂਦਾ ਮਾਤਾ ਦੀਆਂ। ਅੱਛਾ ਜੀ। ਜਗਰਾਤੇ ਕਰਦਾ ਹੈ, ਉਹਨੇ ਮਿਲਾਇਆ ਹੋਇਆ ਸੀ। ਤੇ ਮੈਨੂੰ ਫੋਨ ਆਇਆ ਵੀ ਤੁਸੀਂ ਕਹਿੰਦੇ ਹੁੰਦੇ ਸੀ ਮੈਂ ਸਾਬਰ ਨੂੰ ਮਿਲਣਾ, ਅੱਜ ਸਾਡੇ ਪ੍ਰੋਗਰਾਮ ਹੈ, ਤੁਸੀਂ ਆਇਓ। ਮੈਂ ਚੰਡੀਗੜ੍ਹ ਤੋਂ ਸ਼ਾਮ ਨੂੰ ਆਇਆ ਸੀ। ਅੱਛਾ। ਮੈਂ ਉੱਥੇ ਸੁਣਨ ਗਿਆ, ਇਹਨੂੰ ਸੁਣਿਆ, ਕੋਈ ਜਿਵੇਂ ਦਾਦ ਦੇਈ ਦੀ ਹੈ, ਬੈਠੇ ਆਂ, ਬਾਅਦ ਵਿੱਚ ਮੁਲਾਕਾਤ, ਫਿਰ ਮੁਲਾਕਾਤ ਵਿੱਚ ਇੱਕ ਦੂਜੇ ਦਾ ਐਡਰੈਸ ਲੈਣਾ, ਫਿਰ ਮੈਨੂੰ ਬੁਲਾਇਆ, ਫਿਰ ਮੇਰੇ ਕੋਲ ਆ ਜਾਂਦਾ ਰਿਹਾ। ਇੱਥੇ ਹੀ ਬਸਤੀ ਦਾਨਿਸ਼ਮੰਦਾਂ 'ਚ ਮੈਂ ਰਹਿੰਦਾ ਸੀ। ਜੀ। ਮੇਰੇ ਕੋਲ ਆਉਣਾ, ਇਹਨੇ ਸੁਣਾਉਣਾ। ਮੇਰਾ ਖਿਆਲ ਕੋਈ ਇੱਕ ਮਹੀਨੇ ਮਗਰੋਂ ਮੈਂ ਇਹਦੀ ਰਿਕਾਰਡਿੰਗ ਰੱਖ ਦਿੱਤੀ ਸੀ। ਰਿਕਾਰਡਿੰਗ ਦਾ ਨਾਂ ਸੀ ਰੰਗਲੇ ਪੰਜਾਬ ਦੀਆਂ ਜੱਟੀਆਂ। ਤੁਸੀਂ ਸੁਣਿਆ ਹੋਣਾ ਟਾਈਟਲ।
ਬਿਲਕੁਲ, ਬਿਲਕੁਲ ਜੀ, ਬਿਲਕੁਲ ਜੀ।
ਵੀ ਉੱਠ ਕੇ ਸਵੇਰੇ ਪਹਿਲਾਂ ਚੋਂਦੀਆਂ ਨੇ ਧਾਰਾਂ, ਫਿਰ ਚਾਟੀਆਂ 'ਚ ਪਾਉਂਦੀਆਂ ਮਧਾਣੀਆਂ। ਸ਼ਾਹ ਵੇਲਾ ਖੇਤਾਂ ਵਿੱਚ ਮਾਹੀ ਨੂੰ ਖੁਆ ਕੇ ਆ ਤਰਿੰਜਣਾਂ 'ਚ ਬਹਿਣ ਰੂਪ ਰਾਣੀਆਂ। ਤੀਆਂ ਦੇ ਤਿਉਹਾਰ ਨੂੰ ਉਹ ਝੂਟਦੀਆਂ ਪੀਂਘਾਂ, ਗੀਤ ਕਿੱਕਲੀ ਕਲੀਰ ਦਾ ਵੀ ਰੱਟੀਆਂ ਨੇ, ਉਹ ਮੇਰੇ ਰੰਗਲੇ ਪੰਜਾਬ ਦੀਆਂ ਜੱਟੀਆਂ ਨੇ। ਇਹ ਮੇਰਾ ਰੰਗਲੇ ਪੰਜਾਬ ਦੀਆਂ ਜੱਟੀਆਂ Sabar Koti ਦੀ ਪਹਿਲੀ ਐਲਬਮ ਸੀ। ਉਹਦੇ ਬਾਅਦ ਇੱਕ ਐਲਬਮ ਆਈ ਹੱਸੋ ਜ਼ਰਾ ਸੋਹਣਿਓ, ਉਹ ਕੈਸਟ ਫਲਾਪ ਹੋ ਗਈ ਸੀ। ਅੱਛਾ ਜੀ। ਇਹਦੇ ਬਾਅਦ ਤੀਸਰੀ ਕੈਸਟ ਆਈ ਰੱਬ ਖੈਰ ਕਰੇ।
ਰੱਬ ਖੈਰ।
ਉਹ ਪੈਰੀਟੋਨ ਨੇ ਕੱਢੀ ਸੀ, ਬਹੁਤ ਚੱਲੀ ਉਹ ਕੈਸਟ, ਬੜੀ ਸੁਪਰ ਡੁਪਰ ਹਿੱਟ ਹੋਈ। ਉਹਦੇ ਮਗਰੋਂ ਜਰਨੈਲ ਘੁਮਾਣ, ਤੁਸੀਂ ਨਾਮ ਸੁਣਿਆ ਹੋਣਾ, ਬੜਾ ਫੇਮਸ ਹੈ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਨਾਮ।
ਬਿਲਕੁਲ ਜੀ।
ਤੇ ਉਹ ਘੁਮਾਣ ਸਾਹਿਬ ਨੇ ਮੈਨੂੰ ਆਫਰ ਕੀਤੀ ਵੀ ਮੈਂ ਇੱਕ ਦੋ ਐਲਬਮ ਇਹਨਾਂ ਦੀ ਕਰਨੀ, ਤੁਸੀਂ ਕਰਕੇ ਦਿਓ, ਕਿਉਂਕਿ ਉਹਨਾਂ ਨੂੰ ਪਤਾ ਸੀ Sabar Koti ਇਹਦਾ ਬੰਦਾ ਹੈ।
ਬੰਦਾ ਜੀ।
ਸੋ ਇਹ ਉਦੋਂ ਇਹਨਾਂ ਚੀਜ਼ਾਂ ਦਾ ਬੜਾ ਖਾਸ ਧਿਆਨ ਰੱਖਿਆ ਜਾਂਦਾ ਸੀ ਵੀ ਕੌਣ ਕਿਹਦੇ ਨਾਲ ਜੁੜਿਆ ਹੋਇਆ।
ਜੀ, ਜੀ, ਜੀ।
ਮੈਨੂੰ ਉਹਨਾਂ ਅਪਰੋਚ ਕੀਤਾ, ਮੈਂ ਫਿਰ ਉਹਦੀ ਗੀਤ, ਪਿਆਰ ਦੀ ਡਿਗਰੀ ਐਲਬਮ ਬਣਾਈ, ਉਹ ਵੀ ਸੁਪਰ ਡੁਪਰ ਹਿੱਟ ਹੋਈ। ਉਹਦੇ ਬਾਅਦ ਮੁੰਦਰਾਂ ਵਾਲਾ ਜੋਗੀ, ਸ਼ਮਸ਼ੇਰ ਸੰਧੂ ਦਾ ਗੀਤ ਸੀ, ਇਹ ਵੀ ਸੁਪਰ ਡੁਪਰ ਕੈਸਟ ਹੋਈ।
ਮੁੰਦਰਾਂ ਵਾਲਾ ਜੋਗੀ।
ਉਹਦੇ ਮਗਰੋਂ ਸਿਆਸਤ ਵਰਗਾ ਪਿਆਰ, ਲਾਲੀ ਤੇਰੇ ਮੁਖੜੇ ਦੀ, ਮੰਗੀ ਗਈ ਮੋਹਾਲੀ।
ਮੰਗੀ ਗਈ ਮੋਹਾਲੀ।
ਇੱਦਾਂ ਦੇ ਕਈ ਐਲਬਮਾਂ ਉਹਨਾਂ ਦੀਆਂ ਮੈਂ ਕੀਤੀਆਂ, ਕੋਈ ਲਗਭਗ 13-14 ਐਲਬਮਾਂ ਕੀਤੀਆਂ ਮੈਂ ਉਹਦੀਆਂ।
ਸਿਰਫ Sabar Koti
Sabar Koti ਦੀਆਂ। ਇਸ ਤੋਂ ਬਾਅਦ ਉਹ ਚਰਨਜੀਤ ਅਹੂਜਾ ਸਾਹਿਬ ਕੋਲ ਗਏ। ਜੀ। ਉਹ ਵੀ ਮੇਰੀ ਇਜਾਜ਼ਤ ਨਾਲ ਗਏ। ਫਿਰ ਉਹਨਾਂ ਤੋਂ ਬਾਅਦ ਵੀ ਮੇਰੇ ਕੋਲ ਹੀ ਆਏ। ਅੱਛਾ। ਫਿਰ ਅਸੀਂ ਸਤਿਗੁਰ ਪਿਆਰੇ ਇੱਕ ਐਲਬਮ ਕੀਤੀ। ਸੋ ਚਲਦੀਆਂ ਰਹੀਆਂ, ਦੋ ਤਿੰਨ ਭੇਟਾਂ ਦੀਆਂ ਕੀਤੀਆਂ। ਸੋ Sabar Koti ਇੱਕ ਨਿਹਾਇਤ ਮੈਂ ਕਹਾਂਗਾ ਸੁਰਾਂ ਦਾ ਸਮੁੰਦਰ ਸੀ। ਉਹਦੇ ਸ਼ਾਗਿਰਦਾਂ ਨੇ ਭਰ ਭਰ ਕੇ ਮਸ਼ਕਾਂ ਪੀਤੀਆਂ, ਉਹਦੀ ਜੇਹੜੀ ਰੂਹਦਾਰੀ ਕਰਦਾ ਸੀ। ਮੈਂ ਕਹਿਨਾ ਵੀ ਉਹ ਐਸਾ ਫਨਕਾਰ ਜਿਹਦੇ ਕੋਲ ਉਸ ਸਮੇਂ ਦੇ ਵਿੱਚ ਸ਼ਾਇਦ ਜਾਂ ਸਰਦੂਲ ਸਿਕੰਦਰ ਜਾਂ Sabar Koti ਏਦਾਂ ਦਾ ਗਾਉਂਦਾ ਸੀ। ਬਾਕੀ ਜਿੰਨੇ ਵੀ ਗਾਉਂਦੇ ਸੀ ਬਹੁਤ ਅੱਛੇ ਨੇ, ਪਰ ਲੇਕਿਨ ਜੋ ਇਹ ਗਾਉਂਦੇ ਸੀ ਹਰ ਇੱਕ ਨੂੰ ਪਸੰਦ ਆਉਂਦਾ ਸੀ। ਇਹਨਾਂ ਦੀਆਂ ਗਰਾਰੀਆਂ, ਇਹਨਾਂ ਦੀਆਂ ਮਤਲਬ ਕਿ ਜਿਹੜੀ ਬਰੀਕੀਆਂ ਹੁੰਦੀਆਂ, ਜਿਹਨੂੰ ਕਹਿੰਦੇ ਆ ਮਿਊਜ਼ਿਕ ਜਿਹੜਾ ਹੈ, ਇਹ ਇੱਕ ਇਬਾਦਤ ਹੈ।
ਜੀ, ਜੀ।
ਜੇ ਸੁਰ ਔਰ ਤਾਲ ਦੇ ਵਿੱਚ ਗਾਇਆ ਜਾਵੇ ਤੇ ਇਹਨੂੰ ਇਬਾਦਤ ਦਾ ਨਾਮ ਦਿੰਦੇ ਆ। ਸਾਡੇ ਮਨ ਨੂੰ ਸਕੂਨ ਦਿੰਦਾ, ਸਾਡੇ ਤਨ ਨੂੰ ਸਕੂਨ ਦਿੰਦਾ ਹੈ, ਸਾਡੇ ਦਿਮਾਗ ਨੂੰ ਤਾਜ਼ਾ ਕਰਦਾ ਹੈ, ਕਈ ਬਿਮਾਰੀਆਂ ਨੂੰ ਦੂਰ ਕਰਦਾ ਹੈ। ਇਹ ਉਹ ਗਾਇਕੀ ਕਰਦੀ ਹੈ ਜਿਹੜੀ ਗਾਇਕੀ ਸੁਰ ਔਰ ਤਾਲ ਦੇ ਵਿੱਚ ਹੁੰਦੇ ਨੇ, ਤਾਂ ਉਹਨੂੰ ਕਹਿੰਦੇ ਨੇ ਕਿ ਇਹ ਇਬਾਦਤ ਹੋ ਜਾਂਦੀ ਹੈ। ਉਹ ਗਾਇਕੀ ਨਹੀਂ, ਉਹ ਇਬਾਦਤ ਕਰਦਾ ਹੈ। ਸੋ ਉਹਨਾਂ ਦੀ ਇਬਾਦਤ ਸੀ। ਸੋ ਅਸੀਂ ਦੇਖਿਆ ਨਾ ਵੀ ਕਈ ਵਾਰੀ ਬੱਚਿਆਂ ਨੂੰ ਖੁਸ਼ ਕਰਨ ਦੇ ਵਾਸਤੇ ਜਾਂ ਸੁਆਣ ਦੇ ਵਾਸਤੇ ਮਾਵਾਂ ਜਿਹੜੀ ਲੋਰੀ ਸੁਣਾਉਂਦੀਆਂ ਨੇ।
ਬਿਲਕੁਲ ਜੀ।
ਸੋ ਲੋਰੀ ਜਿਹੜੀ ਹੈ ਉਹ ਵੀ ਇੱਕ ਸਕੂਨ ਹੈ।
ਸਕੂਨ ਹੈ ਜੀ।
ਸਾਨੂੰ ਜਿਹੜੀ ਗਾਇਕੀ 'ਚ ਸਕੂਨ ਮਿਲਦਾ ਹੈ, ਅਸਲ ਗਾਇਕੀ ਉਹੀ ਓ ਹੈ। ਭੜਕੀਲੀ ਗਾਇਕੀ ਨਹੀਂ ਸੀ ਜੋ ਅੱਜ ਚੱਲ ਰਹੀ ਹੈ, ਹਥਿਆਰਾਂ ਨਾਲ ਚੱਲ ਰਹੀ ਹੈ, ਢੋਲ ਢਮੱਕਾ, ਬੀਟ ਬੜੀ ਹੈ, ਹੈਵੀ ਹੁੰਦੀ ਹੈ, ਅੱਖਰਾਂ ਦਾ ਪਤਾ ਨਹੀਂ ਲੱਗਦਾ। ਉਹਨਾਂ ਦੀ ਜੇਹੜਾ ਗਾਣਾ ਹੈ ਉਹ ਸੁਣਨ ਵਾਲਾ, ਉਹ ਸ਼ਿੱਦਤ ਨਾਲ ਸੁਣਿਆ ਜਾ ਸਕਦਾ ਹੈ, ਪਿਆਰ ਨਾਲ ਬੈਠ ਕੇ ਸੁਣਿਆ ਜਾ ਸਕਦਾ ਹੈ, ਕਿਤੇ ਵੀ ਸੁਣਿਆ ਜਾ ਸਕਦਾ, ਦਿਲ ਨੂੰ ਆਰਾਮ ਦਿੰਦਾ, ਚੈਨ ਦਿੰਦਾ। ਸੋ ਐਸਾ Sabar Koti ਦਾ ਗਾਣਾ ਸੀ।
ਉਹ ਬੜੀ ਤੁਹਾਡੀ ਕਾਫੀ ਸਾਂਝ ਰਹੀ ਹੈ, ਨਹੀਂ?
ਹਾਂ, ਤੁਸੀਂ ਦੇਖੋ ਵੀ ਹਾਂ ਜੀ, ਹਾਂ, ਇਹ ਅੱਜ ਵੀ ਮੈਂ ਤੁਹਾਨੂੰ ਜਿਹੜੀਆਂ ਗਿਣਾਈਆਂ ਹੈ, ਜੀ।
13 ਟੇਪਾਂ ਵੱਡੀ ਗੱਲ ਹੈ।
ਤਕਰੀਬਨ ਇਹ ਉਹਨਾਂ ਦਿਨਾਂ ਦੇ ਵਿੱਚ Sabar Koti ਜਿਹੜਾ ਬੜਾ ਮਕਬੂਲ ਸਿੰਗਰ ਹੋਇਆ। ਬਾਕੀ ਅਨਟਾਈਮਲੀ ਚਲਾ ਗਿਆ, ਸਮੇਂ ਤੋਂ ਪਹਿਲਾਂ ਚਲਾ ਗਿਆ।
ਸਮੇਂ ਤੋਂ ਪਹਿਲਾਂ।
ਉਹਦੀ ਘਾਟ ਜਿਹੜੀ ਹੈ ਹੁਣ ਤੱਕ ਮਹਿਸੂਸ ਹੋ ਰਹੀ ਹੈ ਤੇ ਹੁੰਦੀ ਰਹਿਣੀ ਹੈ।
ਬਿਲਕੁਲ, ਬਿਲਕੁਲ। ਪਰ ਇੱਕ ਇਹ ਵੀ ਹੈ ਕਿ ਇੱਕ ਆਮ ਘਰ ਚੋਂ, ਗਰੀਬ ਘਰ ਚੋਂ ਇੱਕ ਮਿਊਜ਼ੀਸ਼ੀਅਨ ਦੇ ਤੌਰ ਤੇ ਬਾਅਦ ਚ ਆਪਣੇ ਆਪ ਨੂੰ ਸਿੰਗਰ ਐਸਟੈਬਲਿਸ਼ ਕਰਨਾ, ਉਹ ਬਹੁਤ ਵੱਡੀ ਗੱਲ ਹੈ ਨਾ।
ਦੇਖੋ ਜੀ, ਉਹਨਾਂ ਦਾ ਬਖਸ਼ੀ ਰਾਮ ਜੀ ਉਸਤਾਦ ਹੁੰਦੇ ਸੀ, ਫਿਰ ਨਿਰਧਨ ਕਰਤਾਰਪੁਰੀ ਜੀ ਹੁੰਦੇ ਸੀ। ਜੀ। ਫਿਰ ਪ੍ਰੇਮੀ ਜੀ ਇੱਥੇ ਹੁੰਦੇ ਸਨ, ਉਹਨਾਂ ਕੋਲ ਗਏ। ਪ੍ਰੇਮੀ ਜੀ ਪੂਰਨ ਸ਼ਾਹਕੋਟੀ ਕੋਲ ਲੈ ਗਏ। ਜੀ। ਉਹਨਾਂ ਪੂਰਨ ਸ਼ਾਹਕੋਟੀ ਤੋਂ ਬੜਾ ਕੁਝ ਸਿੱਖਿਆ। ਫੱਕਰਾਂ ਦੀ ਕੁੱਲੀ ਵਿੱਚ ਰੱਬ ਵਸਦਾ, ਦੋਨੋਂ ਉਸਤਾਦ ਸ਼ਾਗਿਰਦ ਗਾਉਂਦੇ ਸੀ। ਜੀ। ਸੋ ਉਹਨਾਂ ਨੇ ਐਸੀ ਮਿਹਨਤ ਕੀਤੀ। ਪਹਿਲੇ ਭੁੱਲਰ ਸਾਹਿਬ, ਇੱਕ ਉਸਤਾਦ ਦੀ ਲੋੜ ਹੁੰਦੀ ਸੀ, ਜਿਹੜੀ ਅੱਜ ਨਹੀਂ ਮਹਿਸੂਸ ਕੀਤੀ ਜਾਂਦੀ। ਉਸਤਾਦ ਲੱਭਣ ਵਾਸਤੇ ਕਿੰਨੇ ਕਿੰਨੇ ਸਾਲ ਲੱਗ ਜਾਂਦੇ ਸੀ, ਕਿੰਨੇ ਕਿੰਨੇ ਦਿਨ ਲੱਗ ਜਾਂਦੇ ਸੀ, ਫਿਰ ਕਿਤੇ ਉਸਤਾਦ ਮਿਲਣਾ, ਫਿਰ ਉਸਨੇ ਵਧੀਆ ਮੈਟਰ ਤਲਾਸ਼ਣਾ, ਅੱਛੇ ਕਿਸੇ ਰਾਈਟਰ ਦਾ ਮੈਟਰ ਲਿਆਉਣਾ। ਉਸਤਾਦ ਨੇ ਆਪਣੇ ਪੁੱਤਰਾਂ ਤੋਂ ਵੀ ਵੱਧ ਕੇ ਪਿਆਰ ਕਰਨਾ ਸ਼ਾਗਿਰਦ ਨੂੰ, ਤੇ ਉਸ ਨੂੰ ਹਰ ਚੰਗੇ ਮੰਦੇ ਕੰਮ ਤੋਂ ਵਾਕਫ ਕਰਾਉਣਾ, ਉਹਨੂੰ ਰਿਆਜ਼ ਕਰਵਾਉਣਾ। ਫਿਰ ਜਦੋਂ ਮਕਬੂਲ ਸਮਝਦਾ ਸੀ ਤੇ ਫਿਰ ਕਿਤੇ ਬਾਹਰ ਆ ਕੇ ਉਹ ਗੀਤ ਗਾਉਂਦਾ ਸੀ। ਅੱਜ ਤਰ੍ਹਾਂ ਨਹੀਂ ਕਿ ਸਵੇਰੇ ਤੁਸੀਂ ਸੋਚਿਆ ਤੇ ਕੱਲ੍ਹ ਨੂੰ ਰਿਕਾਰਡਿੰਗ ਕਰ ਸਕਦੇ ਹੋ।
ਯੂਟਿਊਬ ਤੇ ਪਾਇਆ, ਪੈਸੇ ਲਾਏ, ਹਾਂ ਜੀ।
ਪਾਇਆ, ਬਸ।
ਮਿਲੀਅਨ ਹੋ ਗਏ, ਸਿੰਗਰ ਹਿੱਟ ਹੋ ਗਿਆ।
ਇਹ ਉਸਤਾਦਾਂ ਦੀ ਉਦੋਂ ਬੜੀ ਕਦਰ ਸੀ।
ਕਦਰ ਸੀ।
ਤੇ ਉਸਤਾਦਾਂ ਦੇ ਕੋਲ ਉਹਨਾਂ ਦੀ ਸਰਦਲ ਤੇ ਸੀਸ ਝੁਕਾਉਣਾ, ਇਹ ਚੰਗੇ ਗਾਇਕਾਂ ਦੀ ਪਛਾਣ ਸੀ। ਇਹ ਗਾਇਕ ਜਿਹੜੇ ਫਿਰ ਮਕਬੂਲ ਜਿਹੜੇ ਗਾਇਕ ਹੋਏ, ਉਹਨਾਂ ਦੇ ਨਾਮ ਤੁਸੀਂ ਟਿਪਸ ਤੇ ਲਏ ਜਾ ਸਕਦੇ ਆ, ਜਿੱਦਾਂ ਬਰਕਤ ਸਿੱਧੂ ਜੀ, ਪੂਰਨ ਸ਼ਾਹਕੋਟੀ ਜੀ, ਹੰਸਰਾਜ ਹੰਸ ਜੀ, ਇਹ Sabar Koti ਜੀ, ਸਰਦੂਲ ਸਿਕੰਦਰ ਜੀ, ਇਹ ਕੋਈ ਮਾਮੂਲੀ ਗਾਇਕ ਨਹੀਂ ਹੈ।
ਮਾਮੂਲੀ ਗਾਇਕ ਨਹੀਂ।
ਹਾਂ, ਫਿਰੋਜ਼ ਖਾਨ ਜਿਹੜਾ ਹਾਂਜੀ।
ਇੰਸਟੀਚਿਊਟ ਬਣ ਗਈਆਂ ਸੀ ਨਾ? ਇੰਸਟੀਚਿਊਟ ਬਣ ਗਈਆਂ, ਸੰਸਥਾ ਬਣ ਗਈ। ਅੱਛਾ, ਜਿਵੇਂ ਕਿ ਇਹਨੇ Sabar Koti ਸਾਹਿਬ, ਪੂਰਨ ਸ਼ਾਹਕੋਟੀ ਸਾਹਿਬ ਕੋਲ ਆ ਗਏ, ਫਿਰ ਕੀ ਹੰਸਰਾਜ ਹੰਸ ਸਾਹਿਬ ਦੇ ਪਿੱਛੇ ਵੀ ਮਿਊਜ਼ਿਕ ਵਜਾਉਂਦੇ ਰਹੇ ਹੈਗੇ ਨੇ Sabar Koti?
ਹਾਂ, ਇਹ ਸਰਦੂਲ ਸਿਕੰਦਰ ਦੇ ਨਾਲ ਵੀ ਵਜਾਉਂਦੇ ਰਹੇ ਨੇ, ਹੰਸਰਾਜ ਹੰਸ ਨਾਲ ਵੀ ਵਜਾਉਂਦੇ ਰਹੇ ਨੇ। ਇਹ ਸੈਕਸੋਫੋਨ ਹੁੰਦਾ ਹੈ, ਹੋਰ ਹਰ ਇੱਕ ਇੰਸਟਰੂਮੈਂਟ ਵਜਾ ਲੈਂਦੇ ਸੀ।
ਜੀ ਜੀ।
ਬਹੁਤ ਮਿਹਨਤ ਕੀਤੀ ਉਹਨਾਂ ਨੇ। ਈਵਨ ਕਿ ਪਹਿਲੇ ਖੁਸਰਿਆਂ ਦੇ ਨਾਲ ਵੀ ਜਾਂਦੇ ਸੀ Sabar Koti ਸਾਹਿਬ। ਅੱਛਾ। ਤੇ ਹਾਂ, ਉਹਨਾਂ ਦੇ ਨਾਲ ਵੀ ਗਾਉਂਦੇ ਸੀ।
ਮਤਲਬ ਕਾਫੀ ਗੁਰਬਤ ਸੀ ਨਾ, ਗਰੀਬੀ ਘਰ, ਵੀ ਜਿੱਧਰ ਦਿਲ ਚਲ ਗਿਆ ਵੀ ਚਲੋ ਚਾਰ ਪੈਸੇ ਆਉਣਗੇ।
ਹਾਂ ਜੀ, ਬਸ ਇਹ ਭਾਵਨਾ ਤੇ ਇਹੀ ਹੁੰਦੀ ਹੈ ਜੀ।
ਇਹੀ ਹੁੰਦੀ ਹੈ।
ਹਾਂ ਜੀ।
ਤੇ ਫਿਰ ਦੂਜੇ ਕਲੇਰ ਕੰਠ ਜੀ।
ਹਾਂ, ਕੰਠ ਕਲੇਰ ਇੱਕ ਮੇਰਾ
ਉਹ ਵੀ ਕਿੰਨੇ ਗਾਣੇ ਤੁਸੀਂ ਸੁਪਰ ਹਿੱਟ ਨਾ।
ਹਾਂ ਜੀ।
ਹਿੱਟ ਦਿੱਤੇ ਜੀ।
ਅਸੀਂ ਬਹਿ ਕੇ ਵਿੱਚ ਤਨਹਾਈਆਂ ਦੇ ਟੁੱਟੇ ਦਿਲ ਦੇ ਕਈ ਅਰਮਾਨਾਂ ਨੂੰ।
ਜੀ ਜੀ।
ਦੁੱਖ ਪੁੱਛਿਆ ਤੇ ਇਲਜ਼ਾਮ ਗਿਆ ਦੋ ਨੈਣ ਤੇਰੇ ਬੇਈਮਾਨਾਂ ਨੂੰ। ਤੂੰ ਕਿਉਂ ਬਦਲੀ, ਇਹ ਤੂੰ ਜਾਣੇ, ਕਿਉਂ ਤੇਰੇ ਬਦਲ ਵਿਚਾਰ ਗਏ। ਅਸੀਂ ਦੁਨੀਆ ਜਿੱਤਣ ਵਾਲੇ ਸੀ, ਤੇਰੇ ਪਿਆਰ 'ਚ ਸੱਜਣਾ ਹਾਰ ਗਏ। ਕੰਠ ਕਲੇਰ ਨੇ ਜਾਂ ਗਾਇਆ ਸੀ, ਪੁੱਛ ਬਹਿ ਕੇ ਸੱਜਣਾ ਤੂੰ ਦੁਖੀਆਂ ਦੇ ਦੁੱਖਾਂ ਨੂੰ, ਰੁੱਤਾਂ 'ਚ ਵੀ ਲੱਗੇ ਨਹੀਂ ਉਹ ਬੂਰ ਜਿਹੜੇ ਰੁੱਖਾਂ ਨੂੰ, ਉਹਨਾਂ ਦੇ ਫਲਾਂ ਨੂੰ ਜਾ ਕੇ ਤੋੜ ਕਿਵੇਂ ਤੋੜੇਂਗਾ, ਉਹ ਟੁੱਟਾ ਹੋਇਆ ਦਿਲ ਸਾਡਾ ਜੋੜ ਕਿਵੇਂ ਜੋੜੇਂਗਾ। ਤੋ ਉਹਨਾਂ ਨੇ ਇੱਕ ਨਹੀਂ, ਕਈ ਗੀਤ ਮੇਰੇ ਧਾਰਮਿਕ, ਕਈ ਗੀਤ ਮੇਰੇ ਕਮਰਸ਼ੀਅਲ ਗਾਏ ਜਿਹੜੇ ਮਕਬੂਲ ਹੋਏ। ਤਾਂ ਲਿਖ ਦਿੰਦੇ ਦੋ ਅੱਖਰਾਂ ਵਿੱਚ ਜੇ ਹਾਲ ਆਪਣੀ ਮਜਬੂਰੀ ਦਾ, ਕਿੰਨਾ ਕੁ ਚਿਰ ਹੋਰ ਚੱਲੇਗਾ ਸਿਲਸਿਲਾ ਇਹ ਦੂਰੀ ਦਾ। ਅਸੀਂ ਦਿਲ ਤੇ ਪੱਥਰ ਧਰ ਲੈਂਦੇ, ਕੋਈ ਸਬਰ ਜਲੰਧਰੀ ਕਰ ਲੈਂਦੇ। ਹੁਣ ਕੀ ਕਰੀਏ ਸਮਝ ਨਾ ਆਵੇ, ਸੋਚਾਂ ਦੇ ਝੱਖੜ ਝੁੱਲ ਗਏ ਨੇ। ਰੋਲਣਗੇ ਹੁਣ ਲੱਗਦਾ ਸੱਜਣ, ਤਾਂਹੀਓਂ ਵਾਅਦਾ ਭੁੱਲ ਗਏ ਨੇ। <laughs> ਕੀਤੀ ਤੇ ਪਰਦੇ ਪਾਉਣ ਲਈ, ਛੱਡ ਕੋਸ ਨਾ ਤੂੰ ਤਕਦੀਰਾਂ ਨੂੰ। ਖੋਟੇ ਦਿਲ ਨੂੰ ਝਾਕ ਜਰਾ ਨਾ ਹੱਥ ਦੀਆਂ ਝਾਕ ਲਕੀਰਾਂ ਨੂੰ। ਮੈਂ ਸੁਪਨੇ ਰਿਹਾ ਸਜਾਉਂਦਾ ਨਹੀਂ, ਪਿਆਰ ਦੇ ਮਹਿਲ ਬਣਾਉਂਦਾ ਨਹੀਂ। ਕੀ ਪਤਾ ਸੀ ਝੱਖੜ ਫਰੇਬਾਂ ਦਾ ਇਹ ਹੌਲੀ ਹੌਲੀ ਝੁੱਲ ਜਾਣਾ। ਤੂੰ ਹੌਲੀ ਹੌਲੀ ਭੁੱਲ ਜਾਣਾ, ਮੈਂ ਹੌਲੀ ਹੌਲੀ ਰੁੱਲ ਜਾਣਾ। ਸੋ ਇਹ ਗੀਤ ਉਹਨਾਂ ਨੇ, ਕੰਠ ਕਲੇਰ ਨੇ ਬਹੁਤ ਸ਼ਿੱਦਤ ਨਾਲ ਗਾਏ। ਕੰਠ ਕਲੇਰ ਇੱਕ ਮਿਹਨਤੀ, ਸੁਭਾਅ ਤੋਂ ਬਹੁਤ ਹੀ ਪਿਆਰਾ ਇਨਸਾਨ ਔਰ ਕੁਦਰਤੀ ਜੋ ਉਹਨੂੰ ਮਿਲੀ ਹੋਈ ਹੈ ਦਾਤ ਉਸ ਮਾਲਕ ਦੀ, ਮਿਠਾਸ ਔਰ ਸੋਜ਼ ਉਹਦੀ ਆਵਾਜ਼ ਦੇ ਵਿੱਚ ਹੈ। ਉਹ ਸੋਜ਼ ਤੇ ਮਿਠਾਸ ਜਿਹੜੀ ਹੈ, ਉਹ ਕੁਦਰਤ ਵੱਲੋਂ ਹੈ। ਉਹ ਜਿਹਨੂੰ ਮੈਂ ਪਛਾਣਿਆ ਸੀ, ਤੋ ਵਿਜੇ ਜੀ ਇਹਨੂੰ ਮੇਰੇ ਕੋਲ ਲੈ ਕੇ ਆਏ ਸੀ। ਅੱਜ ਕੱਲ੍ਹ ਉਹ ਅਮਰੀਕਾ ਦੇ ਵਾਸੀ ਨੇ, ਕਮੇਡੀਅਨ ਸੀ, ਇਹਦੇ ਨਾਲ ਪੜ੍ਹਦੇ ਸੀ DAV college Nakodar. ਉਹਨਾਂ ਨੇ ਮੇਰੀ ਮੁਲਾਕਾਤ ਕਰਾਈ ਸੀ। ਜਦੋਂ ਮੁਲਾਕਾਤ ਕਰਾਈ ਹੈ, ਫਿਰ ਮੇਰੇ ਕੋਲ ਆਣਾ ਜਾਣਾ ਵੱਧ ਗਿਆ। ਆਣਾ ਜਾਣਾ ਵਧਣ ਤੋਂ ਬਾਅਦ ਸਾਡਾ ਫਿਰ ਇਹ ਜਿਹੜਾ ਰਿਲੇਸ਼ਨ ਹੈ, ਅੱਜ ਵੀ ਉਹ ਮੈਨੂੰ ਆਪਣੇ ਬਾਪ ਦੀ ਤਰ੍ਹਾਂ, ਵੱਡੇ ਭਰਾ ਦੀ ਤਰ੍ਹਾਂ ਇੱਜ਼ਤ ਕਰਦਾ ਹੈ। ਹੁਣ ਵੀ ਥੋੜ੍ਹੇ ਦਿਨ ਪਹਿਲੇ ਮੇਰਾ ਬੰਗਿਆਂ ਦੇ ਵਿੱਚ ਸਨਮਾਨ ਸੀ ਭੁੱਲਰ ਸਾਹਿਬ।
ਅੱਛਾ ਜੀ।
ਤੇ ਮੈਂ ਉੱਥੇ ਉਹਨਾਂ ਨੇ ਗੋਲਡ ਮੈਡਲ ਦਿੱਤਾ।
ਪਰ ਮੈਂ ਕੰਠ ਕਲੇਰ ਨੂੰ ਇਸ ਕਰਕੇ ਨਹੀਂ ਸੀ ਕੁਝ ਕਹਿ ਰਿਹਾ ਵੀ ਤੂੰ ਚੱਲ ਮੇਰੇ ਨਾਲ, ਕਿ ਮੈਂ ਕਿਹਾ ਯਾਰ ਕੋਈ ਪ੍ਰੋਗਰਾਮ ਹੋਏਗਾ ਜਾਂ ਬਿਜ਼ੀ ਹੋਏਗਾ। ਹਾਂਜੀ। ਪਰ ਉਹਦੀ ਵਰਡਿੰਗ ਸੀ, ਮੈਨੂੰ ਆਪ ਫੋਨ ਆਇਆ, "ਭਾਜੀ, ਤੁਸੀਂ ਨਾ ਵੀ ਕਹਿੰਦੇ, ਮੈਂ ਤਾਂ ਵੀ ਪਹੁੰਚਣਾ ਉੱਥੇ।" ਸੋ ਉੱਥੇ ਪਹੁੰਚੇ।
ਪਹੁੰਚੇ।
ਉਹਨਾਂ ਨੇ ਉਹ ਬਕਾਇਦਾ ਆਪਣੇ ਉੱਥੇ ਜੋ ਫਰਜ਼ ਬਣਦਾ ਸੀ ਕੀਤਾ। ਸੋ ਮੇਰੇ ਨਾਲ ਅੱਜ ਵੀ ਤਕਰੀਬਨ ਸਵੇਰੇ ਕੋਈ 15 ਮਿੰਟ ਗੱਲ ਹੋਈ ਹੈ। ਉਹ ਕਹਿੰਦੇ ਵੀ ਭਾਬੀ ਜੀ ਆਏ ਨੇ ਆਸਟ੍ਰੇਲੀਆ ਤੋਂ, ਮੇਰੀ ਗੱਲ ਕਰਾ ਦਿਓ। ਸੋ ਬੱਚਿਆਂ ਦੇ ਬਾਰੇ ਪੁੱਛਦੇ ਨੇ, ਮੇਰੇ ਬੱਚੇ ਆਸਟ੍ਰੇਲੀਆ ਦੇ ਵਿੱਚ ਨੇ। ਜੀ। ਜਿਵੇਂ ਮਨੀਸ਼, ਮੇਰਾ ਬੇਟਾ ਮਨੀਸ਼ ਕੁਮਾਰ, ਉਹਦੀ ਵਾਈਫ ਹਰਦੀਪ, ਜਿਹਨੂੰ ਪਿਆਰ ਨਾਲ ਅਸੀਂ ਦੀਪ ਕਹਿੰਦੇ ਆਂ। ਅੱਛਾ ਜੀ। ਉਹਨਾਂ ਦੇ ਸਪੁੱਤਰ ਨੇ ਦੋ, ਅੰਸ਼ ਔਰ ਵੰਸ਼।
ਕਿਆ ਬਾਤ ਹੈ।
ਬੇਟੀ ਮੇਰੀ ਇਹ ਐਡੀਲੇਡ ਦੇ ਵਿੱਚ ਹੈ, ਸਾਬੀਆ ਬੇਟੀ, ਤੇ ਕਰਨ ਮੇਰਾ ਦਮਾਦ ਹੈ। ਉਹਦੇ ਅੱਗੇ ਬੇਟੀ ਇੱਕ ਇਨਾਇਤ ਹੋਈ ਹੈ, ਉਹਨੂੰ ਮਿਲ ਕੇ ਹੁਣੇ ਹੀ ਆਏ ਨੇ ਮੇਰੀ ਵਾਈਫ।
ਵਾਹ ਜੀ ਵਾਹ। ਫਿਰ ਤੁਹਾਡਾ ਵੀ ਆਸਟ੍ਰੇਲੀਆ ਚੱਕਰ ਲੱਗਦਾ ਰਹਿੰਦਾ ਜੀ?
ਹਾਂ, ਚੱਕਰ ਲੱਗਦਾ। ਮੇਰੀ ਭਾਣਜੀ ਆ ਉੱਥੇ ਜੋਤੀ। ਅੱਛਾ। ਮੇਰੀ ਬੇਟੀ ਜੋਤੀ, ਉਹਦੇ ਵੀ ਅੱਗੇ ਦੋ ਬੱਚੇ ਨੇ।